ਮੈਂ ਨਾ ਪਰਸੋਂ ਦਾ ਜੋਬਨ ਨੂੰ ਫੋਨ ਕੀਤਾ ਸੀਗਾ।
ਠੀਕ ਹੈ।
ਕਿ ਆਪਣੇ ਡਾਕੂਮੈਂਟ ਲੈ ਕੇ ਆਈ, ਉਹ ਲੈ ਕੇ ਨਹੀਂ ਆਇਆ ਤਾਂ ਹੁਣ ਮੈਨੂੰ ਆਉਣਾ ਪਿਆ।
ਭਾਜੀ, ਤੁਹਾਨੂੰ ਸਾਡੇ ਤੇ ਯਕੀਨ ਨਹੀਂ ਗਾ ਹੈਗਾ। ਅਸੀਂ ਵਿਆਹ ਬੱਚਿਆਂ ਦਾ ਕੀਤਾ ਸੀ, ਬਾਹਰ ਭੇਜਣ ਵਾਸਤੇ ਕੀਤਾ ਸੀ।
ਮਾਸਟਰ ਜੀ, ਅਸੀਂ ਵਧੀਆ ਏਜੰਟ ਲੱਭਿਆ ਵਾ, ਤੁਸੀਂ ਥੋੜਾ ਬਹੁਤਾ ਯਕੀਨ ਤੇ ਕਰੋ ਸਾਡੇ ਤੇ।
ਭਾਜੀ, ਹੈ ਤੇ ਤੁਸੀਂ ਮੇਰੇ ਤੋਂ ਵੱਡੇ ਜੇ, ਪਰ ਇਹ ਆ ਵੀ ਜਦੋਂ ਸਿਆਣੇ ਬੰਦੇ ਗੱਲ ਕਰਦੇ ਹੋਣ ਨਾ, ਵਿੱਚ ਨਹੀਂ ਬੋਲੀਦਾ ਹੋਈਦਾ।
ਕੋਈ ਗੱਲ ਨਹੀਂ ਡੈਡ ਜੀ, ਮੈਂ ਆਪਣੇ ਡਾਕੂਮੈਂਟ ਲਿਆਉਣੀ ਆ।
ਸਤਿ ਸ਼੍ਰੀ ਅਕਾਲ।
ਦੱਸਿਆ ਨੀ ਤੁਸੀਂ ਹੋਣ ਲੱਗਿਆ?
ਆ ਛੇਤੀ ਥੋੜੀ ਜਿਹੀ।
ਬੱਲੇ, ਠੀਕ ਠਾਕ?
ਹਾਂਜੀ, ਠੀਕ ਠਾਕ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ, ਆ ਜਾਓ।
ਨਾ ਚਾਹ ਪਾਣੀ ਵਾਸਤੇ ਕੁਛ ਲੈ ਆਉਣਾ।
ਅੱਛਾ।
ਤੇ ਤੁਸੀਂ ਬਹਾਨਾ ਸੋਚੋ ਜਾ ਕੇ ਵੀ ਕੀ ਕਹਿਣਾ ਉਹਨਾਂ ਨੂੰ।
ਕਰ ਲੈਣੀ ਗੱਲ ਕੋਈ।
ਹੈਂ, ਡੈਡੀ ਨੂੰ ਸਮਝਾ ਦਿਓ ਮਾੜਾ ਜਿਹਾ।
ਕੋਈ ਗੱਲ ਨਹੀਂ।
ਆ ਗਿਆ ਮੈਂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭਾਜੀ, ਠੀਕ ਠਾਕ?
ਠੀਕ ਹੈ ਭਾਜੀ, ਬਹੁਤ ਵਧੀਆ।
ਭਾਜੀ, ਤੁਸੀਂ ਭੈਣ ਜੀ ਨੂੰ ਨਾਲ ਲੈ ਆਉਣਾ ਸੀ।
ਕੰਮ ਹੀ ਥੋੜਾ ਜਿਹਾ ਇਦਾਂ ਦਾ ਸੀਗਾ, ਆ ਤੇ ਉਹਨਾਂ ਵੀ ਜਾਣਾ ਸੀ।
ਠੀਕ ਆ।
ਭਾਜੀ, ਤੁਸੀਂ ਆਉਣ ਲੱਗਿਆ ਫੋਨ ਫਾਨ ਹੀ ਨਹੀਂ ਕੀਤਾ ਸਾਨੂੰ ਤੇ ਅਸੀਂ ਆਉਣ ਲੱਗੇ ਆ।
ਫੋਨ ਭਾਜੀ ਕਦਾ ਕਰਨਾ ਸੀਗਾ, ਕੰਮ ਹੀ ਇਦਾਂ ਦਾ ਬਣ ਗਿਆ, ਫਿਰ ਛੇਤੀ ਆਉਣਾ ਪੈ ਗਿਆ।
ਠੀਕ ਹੈ ਜੀ।
ਜੋਤ ਕਿੱਥੇ ਆ?
ਜੋਤ ਇੱਥੇ ਹੀ ਆ। ਜੋਤ ਪੁੱਤ, ਗੱਲ ਸੁਣ ਜਰਾ।
ਸਤਿ ਸ਼੍ਰੀ ਅਕਾਲ ਭੈਣ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੋਤ?
ਹਾਂਜੀ, ਵਧੀਆ ਵਧੀਆ।
ਹੋਰ ਜੋਤ, ਠੀਕ ਹੈ ਤੂੰ?
ਹਾਂਜੀ ਜੀ, ਠੀਕ ਆ।
ਕਰ ਲਈ ਤੇਰੀ ਡਾਕੂਮੈਂਟ?
ਹਾਂਜੀ, ਸਾਰੀ ਤਿਆਰੀ ਜੀ।
ਠੀਕ ਆ।
ਸੰਦੀਪ।
ਹਾਂਜੀ ਮੰਮੀ।
ਪੁੱਤ, ਚਾਹ ਬਣਾਓ।
ਹਾਂਜੀ।
ਨਹੀਂ ਨਹੀਂ ਭੈਣ ਜੀ, ਚਾਹ ਨਾ ਬਣਾਇਓ, ਚਾਹ ਪੀਣ ਨਹੀਂ ਆਏ, ਕੰਮ ਹੈ ਥੋੜਾ ਜਿਹਾ।
ਉਹ ਭਾਜੀ, ਕੰਮ ਵੀ ਹੁੰਦੇ ਰਹਿਣੇ ਆ, ਚਾਹ ਤੇ ਪੀਓ ਘੁੱਟ ਫਿਰ।
ਉਹ ਨਹੀਂ, ਕੋਈ ਨਹੀਂ ਭਾਜੀ, ਫੇਰ ਕਿਤੇ ਪੀ ਲਾਂਗੇ।
ਦੱਸ ਭਾਜੀ, ਚਾਹ ਤੋਂ ਬਿਨਾਂ ਹੀ ਚੱਲ ਜਾਣਾ ਤੁਸੀਂ? ਦੋ ਮਿੰਟ ਲੱਗਣੇ, ਕੁੜੀ ਨੇ ਝੱਟ ਬਣਾ ਲੈਣੀ ਹੈ ਚਾਹ।
ਕੋਈ ਨਹੀਂ ਭੈਣ ਜੀ, ਛੇਤੀ ਥੋੜ੍ਹੀ। ਫੇਰ ਪੀ ਲਾਂਗੇ ਕਿਤੇ। ਭਾਜੀ, ਚਾਹ ਤਾਂ ਅਸੀਂ ਕੀ ਪੀਣੀ ਆ, ਕੰਮ ਹੀ ਆਏ ਆ ਥੋੜਾ ਜਿਹਾ।
ਹਾਂਜੀ, ਦੱਸੋ।
ਮੈਂ ਨਾ ਪਰਸੋਂ ਦਾ ਜੋਬਨ ਨੂੰ ਫੋਨ ਕੀਤਾ ਸੀਗਾ।
ਠੀਕ ਹੈ।
ਵੀ ਆਪਣੇ ਡਾਕੂਮੈਂਟ ਲੈ ਕੇ ਆਈ, ਉਹ ਲੈ ਕੇ ਨਹੀਂ ਆਇਆ ਤਾਂ ਹੁਣ ਮੈਨੂੰ ਆਉਣਾ ਪਿਆ।
ਵੇਖੋ, ਗੱਲ ਆ ਭਾਜੀ ਇਦਾਂ ਵੀ ਜੋ ਬੰਦੇ ਮੇਰੇ ਨਾਲ ਕੀਤੀ ਸੀ ਗੱਲ, ਪਰ ਅਸੀਂ ਏਜੰਟ ਜਿਹੜਾ ਸੀ ਨਾ, ਵਿਆਹ ਤੋਂ ਪਹਿਲਾਂ ਹੀ ਉਹਦੇ ਨਾਲ ਗੱਲਬਾਤ ਕੀਤੀ ਸੀ।
ਹੂੰ ਹੂੰ
ਤੇ ਅਸੀਂ ਤੇ ਕਾਗਜ਼ ਪੱਤਰ ਉਹਨੂੰ ਦਿੱਤਾ ਵਾ, ਬਾਕੀ ਪੈਸੇ ਵੀ ਦਿੱਤੇ ਥੋੜੇ ਬਹੁਤੇ ਅਸੀਂ।
ਠੀਕ ਆ, ਤੇ ਤੁਸੀਂ ਉਹਦੇ ਨਾਲ ਗੱਲ ਕਰਾ ਦਿਓ ਮੇਰੀ, ਕੀ ਕਰਦਾ ਉਹ।
ਚਲੋ ਕੋਈ ਗੱਲ ਨਹੀਂ।
ਹੂੰ ਪਤਾ ਲੱਗ ਜੂਗਾ ਨਾਲੇ ਕਿੱਦਾਂ ਦਾ।
ਭਾਜੀ, ਇਸ ਤਰ੍ਹਾਂ ਵਾ, ਅਸੀਂ ਕਹਿੰਦੇ ਆ ਵੀ ਉਹਦੇ ਨਾਲ ਗੱਲ ਕਰਾ ਦਿਓ ਸਾਡੀ, ਸਾਨੂੰ ਵੀ ਥੋੜਾ ਯਕੀਨ ਹੋ ਜਾਊਗਾ ਵੀ ਕਿਸ ਤਰ੍ਹਾਂ ਦਾ ਬੰਦਾ ਵਾ। ਅੱਜ ਕੱਲ੍ਹ ਨਾ ਠੱਗੀਆਂ ਬੜੀਆਂ ਜੇ।
ਮਾਸਟਰ ਜੀ, ਅਸੀਂ ਵਧੀਆ ਏਜੰਟ ਲੱਭਿਆ ਵਾ, ਤੁਸੀਂ ਥੋੜਾ ਬਹੁਤਾ ਯਕੀਨ ਤੇ ਕਰੋ ਸਾਡੇ ਤੇ।
ਭਾਜੀ, ਹੈ ਤੇ ਤੁਸੀਂ ਮੇਰੇ ਤੋਂ ਵੱਡੇ ਜੇ, ਪਰ ਇਹ ਆ ਵੀ ਜਦੋਂ ਸਿਆਣੇ ਬੰਦੇ ਗੱਲ ਕਰਦੇ ਹੋਣ ਨਾ, ਵਿੱਚ ਨਹੀਂ ਬੋਲੀਦਾ ਹੋਈਦਾ। ਨਾਲੇ ਅਸੀਂ ਨਿਆਣੇ ਥੋੜੇ ਆ, ਸਾਡੇ ਬੰਦੇ ਬਥੇਰੇ ਆ ਬਾਹਰ, ਅੱਜ ਦੇ ਨਹੀਂ ਅਸੀਂ ਬਾਹਰ ਜਾਣ ਡੇ।
ਭਾਜੀ, ਤੁਹਾਨੂੰ ਸਾਡੇ ਤੇ ਯਕੀਨ ਨਹੀਂ ਗਾ ਹੈਗਾ। ਅਸੀਂ ਵਿਆਹ ਬੱਚਿਆਂ ਦਾ ਕੀਤਾ ਸੀ, ਬਾਹਰ ਭੇਜਣ ਵਾਸਤੇ ਹੀ ਕੀਤਾ ਸੀ। ਸਾਰੇ ਕੰਮ ਅਸੀਂ ਕਰਨ ਡਏ ਆ, ਹੌਸਲਾ ਤੇ ਰੱਖੋ ਤੁਸੀਂ, ਸਾਰੇ ਕੰਮ ਹੋ ਜਾਣਗੇ।
ਭੈਣ ਜੀ, ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਮੈਰਿਜ ਸਰਟੀਫਿਕੇਟ ਤੇ ਬਣਾਇਆ ਨਹੀਂ ਆ। ਤੇ ਅਸੀਂ ਵੀ ਤੇ ਇਹਨਾਂ ਦੇ ਭਲੇ ਵਾਸਤੇ ਹੀ ਕਹਿਣ ਦੇ, ਬੱਚਿਆਂ ਦੇ ਬਾਹਰ ਘਲਾਉਣ ਵਾਸਤੇ ਸੋਚਣ ਡੇ ਆ।
ਅਸੀਂ ਭਾਜੀ ਜਾਣਾ ਸੀ, ਆ ਟਾਈਮ ਨਹੀਂ ਲੱਗਾ, ਬਸ ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਕਰਾ ਦੇਣਾ ਇਹ ਕੰਮ।
ਉਹ ਭਾਜੀ, ਕਿੰਨੇ ਦਿਨ ਹੋ ਗਏ ਸਾਨੂੰ ਵੇਟ ਕਰਦਿਆਂ ਨੂੰ, ਠੀਕ ਆ ਨਾ? ਹੁਣ ਹਾਰ ਕੇ ਸਾਨੂੰ ਆਉਣਾ ਪਿਆ ਵਾ।
ਉਹ ਵੇਖੋ ਭਾਜੀ, ਹੁਣ ਘਰਾਂ ਦੇ ਕੰਮ ਵੀ ਤੁਹਾਨੂੰ ਪਤਾ ਕਰਨੇ ਪੈਂਦੇ ਆ।
ਉਹ ਭਾਜੀ, ਜਿਹੜਾ ਉਹਦਾ ਆਈਲੈਟਸ ਦਾ ਵਾ ਨਾ ਟਾਈਮ, ਉਹ ਹੀ ਕੋਈ ਹੁੰਦਾ ਵਾ, ਉਹ ਨਿਕਲ ਜਾਣਾ ਵਾ ਮੁੜ ਕੇ।
ਉਹ ਨਹੀਂ ਨਿਕਲ ਦਿੰਦੇ ਭਾਜੀ।
ਦੁਬਾਰਾ ਕਲਾਸਾਂ ਲਾਉਣੀਆਂ ਪੈਣੀਆਂ।
ਲੈ, ਡੈਡੀ ਹੁਣੇ ਤਾਂ ਅਜੇ ਤੱਕ ਇੱਥੇ ਬੈਠੇ ਆ। ਮੈਨੂੰ ਤਾਂ ਪੱਕੀ ਗੱਲ ਪਤਾ ਵੀ ਇਹਨਾਂ ਡਾਕੂਮੈਂਟ ਦੀ ਗੱਲ ਕਰਨੀ ਆ। ਹੁਣ ਡੈਡੀ ਹੁਣਾਂ ਨੇ ਕੋਈ ਨਾ ਕੋਈ ਬਹਾਨਾ ਲਾਤਾ ਹੋਵੇ ਨਾ ਤੇ ਫੇਰ ਹੀ ਚੰਗੀ ਗੱਲ ਆ, ਨਹੀਂ ਤੇ ਅੱਜ ਦੇ ਫਸੇ ਖੜੇ ਆ। ਮੈਂ ਅਸਮਾਨ।
ਸੰਦੀਪ, ਲੈ ਪੁੱਤ।
ਜੋਬਨ, ਕਿੰਨੇ ਦਿਨ ਹੋ ਗਏ ਤੈਨੂੰ ਡਾਕੂਮੈਂਟ ਡੀਕਦਿਆਂ ਨੂੰ, ਹੈ ਆਇਆ ਹੀ ਨਹੀਂ ਲੈ ਕੇ। ਤੇ ਹੁਣ ਉਧਰ ਵੀ ਇਹਦਾ ਆਈਲੈਟਸ ਦਾ ਟਾਈਮ ਲੰਘਣ ਡਿਆ ਵਾ, ਦੋ ਸਾਲ ਪੂਰੇ ਹੋ ਗਏ ਤੇ ਫੇਰ ਦੁਬਾਰਾ ਕਰਨਾ ਪੈਣਾ। ਤੁਸੀਂ ਇਦਾਂ ਕਰੋ, ਆਪਣੇ ਡਾਕੂਮੈਂਟ ਲਿਆਓ ਜਿਹੜੇ ਹੈਗੇ ਕੋਲ, ਉਹਨੂੰ ਇੱਕ ਵਾਰੀ ਚੈੱਕ ਕਰਾਈਏ, ਤੇ ਬਾਕੀ ਜਿਹੜਾ ਮੈਰਿਜ ਸਰਟੀਫਿਕੇਟ ਵਾ ਉਹ ਵੀ ਬਣਵਾ ਕੇ ਦੇ ਦਿਓ ਉੱਥੇ।
ਉਹ ਡੈਡੀ ਜੀ, ਪਰਸੋਂ ਤੁਸੀਂ ਕੀਤਾ ਨਾ ਫੋਨ ਸਾਨੂੰ, ਤੇ ਅਸੀਂ ਸਗੋਂ ਆਉਣਾ ਹੀ ਸੀਗਾ ਅੱਜ, ਤੇ ਏਜੰਟ ਵੱਲ ਚੱਲੇ ਹਾਂ ਆਪਾਂ। ਆ ਸਗੋਂ ਪੁੱਛ ਲਓ ਜੋਤ ਨੂੰ, ਜੋਤ ਨੂੰ ਵੀ ਮੈਂ ਕਿਹਾ, ਮੈਂ ਕਿਹਾ ਤਿਆਰ ਹੋ ਤੇ ਆਪਾਂ ਚੱਲੇ ਹਾਂ ਉਧਰ। ਤੇ ਕੋਈ ਗੱਲ ਨਹੀਂ, ਜੇ ਤੁਸੀਂ ਵੀ ਜਾਣਾ ਵਾ ਨਾ ਤੇ ਤੁਸੀਂ ਵੀ ਸਾਡੇ ਨਾਲ ਹੀ ਚੱਲ ਪਿਓ। ਤੇ ਅਸੀਂ ਤੇ ਕੰਮ ਸਗੋਂ ਡਏ ਹਾਂ ਕਰਾਉਣ, ਤੇ ਬਾਕੀ ਮੈਰਿਜ ਸਰਟੀਫਿਕੇਟ ਵਾ ਉਹ ਵੀ ਮੈਂ ਕਿਹਾ ਤਹਿਸੀਲੇ ਕਿਸੇ ਨੂੰ ਕਿਹਾ ਵਾ, ਉਹ ਕਹਿੰਦੇ ਬਣਾ ਦਿੰਦੇ ਤੁਹਾਡਾ ਅੱਜ ਕੱਲ੍ਹ 'ਚ ਹੀ।
ਤੁਸੀਂ ਲੇਟ ਹੋਣ ਡੇ ਜੇ, ਅਸੀਂ ਥੋੜਾ ਹੋਣ ਡੇ ਆ। ਚੱਲ ਇਹ ਆ ਵੀ ਗੱਲ ਬਣ ਜੂਗੀ ਤੇ ਟਾਈਮ ਨਾਲ ਤੁਸੀਂ ਜਾਣ ਵਾਲੇ ਬਣੋਗੇ। ਹੁਣ ਰੂਲ ਤੇ ਚੇਂਜ ਹੁੰਦੇ ਰਹਿੰਦੇ ਆ, ਫੇਰ ਕੱਲ ਨੂੰ ਕੋਈ ਪੰਗਾ ਪੈ ਗਿਆ ਤੇ ਫੇਰ ਇੱਥੇ ਬੈਠੇ ਰਹੋਗੇ, ਤਾਂ ਕਰਕੇ ਅਸੀਂ ਦੋਵੇਂ ਜਣੇ ਆਏ ਆ।
ਉਹ ਵੀਰ ਜੀ, ਉਹ ਤਾਂ ਕੋਈ ਗੱਲ ਨਹੀਂ ਆ, ਪਰ ਹੁਣ ਚੱਕਰ ਵਿੱਚ ਇਹ ਆ ਵੀ ਮੇਰੇ ਆਪਣੇ ਡਾਕੂਮੈਂਟ ਵੀ ਵਿੱਚ ਹੈਗੇ ਆ। ਤੇ ਜਾਂ ਤੇ ਫਿਰ ਤੁਸੀਂ ਐਉਂ ਕੰਮ ਕਰੋ, ਤੁਸੀਂ ਡਾਕੂਮੈਂਟ ਲੈ ਜਾਓ ਤੇ ਨਾਲ ਮੈਨੂੰ ਵੀ ਲੈ ਚਲੋ, ਤੇ ਆਪਾਂ ਉੱਥੇ ਏਜੰਟ ਨਾਲ ਗੱਲ ਕਰ ਲਾਂਗੇ। ਮੇਰੇ ਆਪਣੇ ਪਰਸਨਲ ਡਾਕੂਮੈਂਟ ਦੇ ਵਿੱਚ ਮੈਂ ਕਿੱਦਾਂ ਕਿਸੇ ਨੂੰ ਦੇ ਸਕਦਾ?
ਜੋਬਨ, ਇਹ ਕਿਸ ਤਰ੍ਹਾਂ ਦੀ ਗੱਲ ਹੋਈ? ਤੁਹਾਡੇ ਨਾਲ ਰਿਸ਼ਤੇਦਾਰੀ ਬਣੀ ਆ, ਅਜੇ ਵੀ ਤੁਹਾਨੂੰ ਬੇਯਕੀਨੀ ਆ? ਜੇ ਬਹੁਤੀ ਗੱਲ ਆ, ਨਹੀਂ ਡਾਕੂਮੈਂਟ ਦਿੰਦੇ ਤੁਸੀਂ, ਕੋਈ ਗੱਲ ਨਹੀਂ, ਅਸੀਂ ਇਹਦਾ ਜੋਦਾ ਲਾ ਲੈਂਦੇ ਹਾਂ ਜਿੱਥੇ ਮਰਜ਼ੀ ਫਾਈਲ ਲਾਈਏ, ਤੇ ਤੁਸੀਂ ਆਪਣਾ ਮੁੰਡਾ ਘਲਾ ਲਿਓ।
ਓਏ ਆਹੋ, ਫਿਰ ਇਹੋ ਹੱਲ ਹੀ ਆ, ਹੋਰ ਤਾਂ ਕੋਈ ਹੈ ਹੀ ਨਹੀਂ।
ਤੇ ਹੋਰ ਕੀ ਆ?
ਜੋਤ ਤਾਂ ਉੱਠ ਤੇ ਤੂੰ ਆਪਣੇ ਡਾਕੂਮੈਂਟ ਲੈ ਕੇ ਆ, ਆਪਾਂ ਚੱਲੀਏ।
ਭਾਜੀ, ਹੌਸਲੇ ਨਾਲ ਗੱਲ ਕਰੋ। ਜੇ ਨਿਆਣਾ ਵਾ, ਉਹਨੇ ਗੱਲ ਕਹਿ ਹੀ ਦਿੱਤੀ ਆ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ। ਤੁਸੀਂ ਤਾਂ ਕਾਹਲੇ ਹੀ ਪਈ ਜਾਣ ਡਏ ਜੇ। ਅਸੀਂ ਵੀ ਚਾਹੁੰਦੇ ਆ ਵੀ ਬੱਚੇ ਛੇਤੀ ਨਾਲ ਬਾਹਰ ਚਲ ਜਾਣ, ਪਰ ਕੋਈ ਟਾਈਮ ਤੇ ਲੱਗਦਾ ਹੀ ਆ। ਇੰਨੇ ਕਾਹਲੇ ਕਿਉਂ ਪੈਣ ਡਏ ਤੁਸੀਂ? ਤੁਹਾਨੂੰ ਸਾਡੇ ਤੇ ਯਕੀਨ ਨਹੀਂ ਗਾ ਹੈਗਾ? ਫਿਰ ਵੀ ਆਪਣੀ ਰਿਸ਼ਤੇਦਾਰੀ ਬਣੀ ਆ, ਥੋੜਾ ਬਹੁਤਾ ਤੁਹਾਨੂੰ ਯਕੀਨ ਕਰਨਾ ਚਾਹੀਦਾ ਸਾਡੇ ਤੇ।
ਮਾਸਟਰ ਜੀ, ਮੇਰੀ ਗੱਲ ਸੁਣੋ, ਜ਼ਿੰਦਗੀ ਬਹੁਤ ਲੰਮੀ ਆ। ਜੇ ਆਪਾਂ ਹੁਣ ਨਹੀਂ ਕਿਸੇ ਤੇ ਯਕੀਨ ਕਰਦੇ ਇੱਕ ਦੂਜੇ ਤੇ, ਤੇ ਅੱਗੇ ਕਿੱਦਾਂ ਟਾਈਮ ਲੰਘੂਗਾ?
ਮੰਮੀ ਜੀ, ਕਿੱਦਾਂ ਦੀਆਂ ਗੱਲਾਂ ਡੇ ਜੇ ਤੁਸੀਂ ਕਰਨ? ਤੁਹਾਨੂੰ ਵੀ ਪਤਾ ਵਾ ਵੀ ਡੈਡ ਜੀ ਹੁਣੀ ਕਿਸੇ ਕੰਮ ਨੂੰ ਹੀ ਆਏ ਆ ਇੱਥੇ ਤੇ ਉਹ ਸਾਡਾ ਭਲਾ ਹੀ ਸੋਚਣ ਦੇ ਆ। ਤੁਸੀਂ ਤੇ ਸਾਰੇ ਜਣੇ ਇਦਾਂ ਕਹਿਣ ਡੇ ਜੇ ਜਿੱਦਾਂ ਉਹ ਨਿਆਣੇ ਹੁੰਦੇ ਆ। ਉਹਨਾਂ ਤੁਹਾਡੇ ਕੋਲੋਂ ਡਾਕੂਮੈਂਟ ਹੀ ਮੰਗੇ ਆ, ਹੋਰ ਕੀ ਮੰਗ ਲਿਆ ਵਾ? ਸਾਰੇ ਜਣੇ ਕਿੱਦਾਂ ਬੇਯਕੀਨੀਆਂ ਕਰਨ ਡੇ ਆ। ਕੋਈ ਗੱਲ ਨਹੀਂ ਡੈਡ ਜੀ, ਮੈਂ ਆਪਣੇ ਡਾਕੂਮੈਂਟ ਲਿਆਉਣੀ ਆ।
ਮੇਰੀ ਗੱਲ ਸੁਣੋ, ਕੀ ਲੱਗੇ ਜੇ ਕਰਨ? ਜੇ ਡਾਕੂਮੈਂਟ ਤੁਹਾਡੇ ਡੈਡੀ ਹੁਣੀ ਲੈ ਗਏ ਤੇ ਮੇਰਾ ਮੁੜ ਕੇ ਕੰਮ ਕਿੱਦਾਂ ਲੱਗੂਗਾ?
ਤੇ ਤੁਹਾਨੂੰ ਕਿਹੜਾ ਡੈਡ ਜੀ ਹੁਣੀ ਨਹੀਂ ਕਹਿਣ ਡੇ? ਤੁਹਾਨੂੰ ਵੀ ਤੇ ਨਾਲ ਹੀ ਕਹਿਣ ਡੇ ਆ। ਤੁਹਾਡੇ ਘਰਦਿਆਂ ਦੀਆਂ ਸੌ ਸਲਾਹਾਂ ਨੇ, ਅਸੀਂ ਆਪ ਕਰ ਲਾਂਗੇ, ਇਦਾਂ ਕਰ ਲਾਂਗੇ।
ਉਹ ਚੱਲ ਹੌਲੀ ਬੋਲੋ ਥੋੜਾ ਜਿਹਾ, ਕੋਈ ਨਹੀਂ, ਮੈਂ ਸਮਝਾ ਲੈਣਾ ਮੰਮੀ ਡੈਡੀ ਨੂੰ, ਡਾਕੂਮੈਂਟ ਮੇਰੇ ਵੀ ਦੇ ਦੇਣੇ ਨਾਲ ਹੀ।
ਨਾਲੇ ਮੰਮੀ ਕਹੀ ਜਾਂਦੇ ਅਸੀਂ ਏਜੰਟ ਨੂੰ ਪੈਸੇ ਦਿੱਤੇ ਆ, ਮੈਨੂੰ ਤੇ ਹੁਣ ਤੱਕ ਤੁਸੀਂ ਦੱਸਿਆ ਨਹੀਂ ਆ ਕਿਹੜੇ ਏਜੰਟ ਨੂੰ ਪੈਸੇ ਦਿੱਤੇ ਆ। ਝੂਠ ਹੀ ਬੋਲੀ ਜਾਂਦੇ ਜੀ।
ਉਹ ਵਿਆਹ ਤੋਂ ਪਹਿਲਾਂ ਕੀਤੀ ਸੀ ਕਿਸੇ ਏਜੰਟ ਨਾਲ ਗੱਲ। ਕੋਈ ਗੱਲ ਨਹੀਂ, ਤੁਸੀਂ ਇੱਥੇ ਫਾਈਲ ਅੰਦਰ ਰੱਖੋ, ਮੈਂ ਡੈਡੀ ਨੂੰ ਸਮਝਾਉਣਾ, ਫਿਰ ਇਕੱਠੇ ਦੇ ਦਾਂਗੇ ਡਾਕੂਮੈਂਟ। ਜਾਓ ਤੁਸੀਂ ਅੰਦਰ ਰੱਖੋ, ਅੰਦਰ ਰੱਖੋ ਫਾਈਲ। ਇੱਦਾਂ ਕਰਦਾ, ਡੈਡੀ ਨਾਲ ਸਲਾਹ ਕਰਦਾ ਕਿ ਇਹਨਾਂ ਨੂੰ ਡਾਕੂਮੈਂਟ ਦੇ ਹੀ ਦਈਏ। ਜੇ ਇੱਥੇ ਰਹਿ ਗਏ ਨਾ ਤੇ ਮੈਨੂੰ ਪੱਕਾ ਪਤਾ ਮੇਰਾ ਕੰਮ ਤਾਂ ਨਹੀਂ ਬਣਨਾ ਬਾਹਰ ਦਾ। ਡੈਡੀ ਨੂੰ ਕਹਿੰਦਾ, ਡੈਡੀ ਜੀ ਹੁਣ ਲੱਕੋ ਫਾਹੇ ਆਏ ਆ, ਡਾਕੂਮੈਂਟ ਦੇਣੇ ਪੈਣੇ ਆ। ਤੁਸੀਂ ਐਦਾਂ ਕਰੋ, ਡਾਕੂਮੈਂਟ ਦੇਣ ਦਿਓ ਹੁਣ ਤੇ ਆਪਾਂ ਉਹ ਏਜੰਟ ਨਾਲ ਮੁੜ ਕੇ ਗੱਲ ਕਰ ਲਾਂਗੇ। ਹੁਣ ਫਸੇ ਆ, ਜੇ ਮੰਨ ਲਓ ਕੱਲੀ ਜੋਤ ਦੇ ਡਾਕੂਮੈਂਟ ਲੈ ਜਾਣ, ਮੁੜ ਕੇ ਮੇਰਾ ਕੰਮ ਪੁੱਛਣ ਨਾ, ਤੇ ਫਿਰ ਕੀ ਕਰਾਂਗੇ?
ਗੱਲ ਆ ਜੋਬਨ, ਹੁਣ ਤੇ ਡਾਕੂਮੈਂਟ ਮੰਗਣ ਡੇ ਆ, ਠੀਕ ਆ, ਭਲਕੇ ਇਹਨਾਂ ਨੇ ਕਹਿਣਾ ਵੀ ਪੈਸੇ ਵੀ ਦਿਓ, ਤੇ ਜੇ ਪੈਸੇ ਆਪ ਖਾ ਗਏ, ਏਜੰਟ ਤੱਕ ਨਾ ਦਿੱਤੇ, ਇਹ ਤੇ ਸਾਡੇ ਤੇ ਗਏ ਨਾ ਪੈਸੇ।
ਮੈਂ ਤੇ ਤੁਹਾਨੂੰ ਮੈਂ ਤੁਹਾਨੂੰ ਉਹ ਕਹਿਣ ਡਿਆ ਨਾ ਕਿ ਜਿੱਥੇ ਫਾਈਲ ਲਾਉਣਗੇ ਨਾ, ਮਗਰ ਚੱਲ ਜਾਂਗੇ, ਪੁੱਛ ਗਿੱਛ ਕਰਾਂਗੇ ਸਾਰੀ ਵੀ ਕੀ ਕਰਦੇ, ਕਿੰਨੇ ਪੈਸੇ ਲੱਗਦੇ। ਪੈਸੇ ਤਾਂ ਹੋਣਾ ਚਾਹੀਦਾ, ਤੁਹਾਨੂੰ ਪਤਾ ਹੀ ਆ ਵੀ ਕਿੰਨੇ ਕੁ ਲੱਗਦੇ, ਜਿਹੜੀਆਂ ਫੀਸਾਂ ਭਰਨੀਆਂ ਅਸੀਂ ਆਪ ਹੀ ਭਰਨੀਆਂ ਵਾ।
ਵੇਖ ਜੋਬਨ, ਮੈਨੂੰ ਤੇ ਇਹ ਗੱਲਾਂ ਨੀ ਮਾਸਾ ਵੀ ਚੰਗੀਆਂ ਲੱਗਦੀਆਂ। ਕਿੱਦਾਂ ਗੱਲਾਂ ਕਰਨ ਡਿਆ ਸੀ, ਉੱਚੀ ਉੱਚੀ ਬੋਲਣ ਡਿਆ ਸੀ। ਲਾਗੇ ਆਂਢ ਗੁਆਂਢ ਸੁਣੂਗਾ ਤੇ ਕੀ ਕਹੂਗਾ? ਜੇ ਇਹਨੂੰ ਤਰੀਕ ਲੰਘਣ ਦਾ ਏਡਾ ਹੀ ਡਰ ਸੀ ਵੀ ਉਹਨੇ ਕੀਤੀ ਆ ਅੰਤਰੀ ਆਈਲੈਟਸ ਤੇ ਤਰੀਕ ਲੰਘ ਜਾਣੀ ਆ, ਤੇ ਵਿਆਹ ਤੋਂ ਪਹਿਲਾਂ ਕੱਲ ਦਿੰਦਾ। ਸਾਡੇ ਪੈਸੇ ਲਵਾਉਣੇ ਆ, ਫੇਰ ਵੀ ਆਕੜ ਵੇਖ ਉਹਨਾਂ ਦੀ। ਆਹ ਤੇ ਸਿਰ 'ਚ ਸਵਾਹ ਪਾਉਣ ਵਾਲੀ ਗੱਲ ਵਾ ਪੁੱਤ। ਜੇ ਮੰਨ ਲਾ ਸਾਰੇ ਤੂੰ ਦੇ ਤੇ ਆਪਣੇ ਕਾਗਜ਼ ਪੱਤਰ, ਤੇ ਸਾਡੇ ਹੱਥ ਪੱਲੇ ਕੀ ਰਹਿ ਜਾਣਾ ਵਾ? ਮੈਂ ਤਾਂ ਤੈਨੂੰ ਇਹ ਸਮਝਾਉਂਦੀ ਆ ਵੀ ਨਾ ਦੇ ਉਹਨਾਂ ਨੂੰ ਅਜੇ।
ਰਮਨ, ਮੈਨੂੰ ਤਾਂ ਲੱਗਦਾ ਵੀ ਉਹਨਾਂ ਨੇ ਨਾ ਆਪਣੀ ਕੁੜੀ ਨੂੰ ਭੇਜ ਦੇਣਾ ਤੇ ਇਹਨੇ ਫੇਰ ਆ ਜਾਣਾ ਈ। ਤੇ ਜਿਹੜਾ ਸਾਡਾ ਕਿੱਲਾ ਵਾ ਨਾ, ਇਦਾਂ ਜਾਣਾ ਵਿਅਰਥ, ਵੇਖ ਲਈ ਤੂੰ।
ਪੁੱਤ ਜਿੰਨਾ ਧੀਆਂ ਵਾ
ਮੈਂ ਵੇਖ ਲਓ ਹੁਣ ਤੁਹਾਡੀ ਮਰਜ਼ੀ ਆ, ਮੈਂ ਫਿਰ ਹੁਣ ਕੀ ਕਰਾਂ? ਮੈਂ ਕਿਹੜੀ ਕੁੜੀ ਲੱਭੀ ਆਪ, ਤੁਸੀਂ ਲੱਭੀ ਆ ਨਾ, ਫਿਰ ਕਰ ਲਓ ਉਹਨਾਂ ਨਾਲ ਗੱਲ ਜਿਹੜੀ ਕਰਨੀ, ਮੈਂ ਕੀ ਦੱਸਾਂ ਤੁਹਾਨੂੰ।
ਲੱਭੀ ਤੇ ਅਸੀਂ ਆ, ਅਸੀਂ ਤੇ ਇਹ ਸੋਚਿਆ ਸੀ ਵੀ ਤੁਸੀਂ ਦੋਵੇਂ ਜਾਣੇ ਚਲ ਜਾਓਗੇ। ਸਾਨੂੰ ਕੀ ਪਤਾ ਸੀ ਵੀ ਇਹਨਾਂ ਨੇ ਸਾਨੂੰ ਇੰਨੀ ਤੱਦੀ ਦੇਣੀ ਆ ਹੁਣੇ ਹੀ, ਵੀ ਹੁਣੇ ਹੀ ਘਲਾਓ, ਹੁਣੇ ਹੀ ਘਲਾਓ। ਹੌਸਲਾ ਤੇ ਰੱਖਣਾ, ਪੈਸੇ ਤਾਂ ਅਸੀਂ ਲਾਉਣੇ ਆ, ਤੇ ਜੇ ਏਜੰਟ ਅਸੀਂ ਕਰ ਲਾਂਗੇ ਤੇ ਫੇਰ ਆਖਰਾ ਚੱਲੀ ਆ।
ਰਮਨ, ਤੂੰ ਉਹਦੇ ਭਰਾ ਦੀਆਂ ਗੱਲਾਂ ਨਹੀਂ ਸੁਣੀਆਂ? ਕਹਿੰਦਾ ਜੇ ਤੁਸੀਂ ਘਲਾਉਣਾ ਤੇ ਠੀਕ ਹੈ, ਜੇ ਨਹੀਂ ਤੇ ਸਾਡੀ ਕੁੜੀ ਦੇ ਡਾਕੂਮੈਂਟ ਦੇ ਦਿਓ, ਅਸੀਂ ਆਪੇ ਲਾ ਦਿੰਨੇ।
ਆ ਫਿਰ ਉਹ ਡਾਕੂਮੈਂਟ ਮੰਗਦੇ ਜੇ, ਫਿਰ ਉਹਦੇ ਦੇ ਦਿਓ।
ਅੱਜ ਭਰਾ ਨੂੰ ਇੱਥੇ ਆਣ ਕੇ ਗੱਲਾਂ ਆਉਣ ਡੀਆਂ, ਉਦਣ ਭਰਾ ਕਿੱਥੇ ਗਿਆ ਸੀਗਾ ਵਿਆਹ ਤੋਂ ਪਹਿਲਾਂ? ਉਦਣ ਘੱਲਦੇ ਤਾਂ ਸਾਨੂੰ ਵੀ ਪਤਾ ਲੱਗਦਾ ਵੀ ਭਰਾ ਨੇ ਘੱਲੀ ਆ ਆਪ।
ਦੋ ਸਾਲ ਕੁੜੀ ਨੂੰ ਹੋ ਗਿਆ ਆਈਲੈਟਸ ਕੀਤੀ ਨੂੰ, ਤੇ ਉਦੋਂ ਦੀ ਨਾ ਘਲਾਈ ਇਹਨਾਂ ਨੇ।
ਆਹੋ, ਉਹ ਕਿਸੇ ਦੇ ਸਿਰ ਤੇ ਬੈਠੇ ਸੀ ਤੇ ਜਿਹੜਾ ਭਰਾ ਗੱਲਾਂ ਕਰਦਾ ਸੀਗਾ ਸਾਡੇ ਸਾਰੇ ਬਾਹਰ ਵਾ, ਤੇ ਇਹ ਕਿੰਨਾ ਕੁ ਬਾਹਰ ਚਲ ਗਿਆ, ਇੱਥੇ ਬੈਠੇ ਆ ਨਾ ਭੈਣ ਭਰਾ। ਸਵਾਦ ਤੇ ਤਾਂ ਹੀ ਜੇ ਦੋਵੇਂ ਜਾਣੇ ਜਾਂਦੇ। ਤੇ ਮੈਂ ਤੇ ਪੁੱਤ ਤੈਨੂੰ ਇਹੋ ਗੱਲ ਸਮਝਾਉਂਦੀ ਆ, ਬਾਹਰ ਤੇ ਤੁਸੀਂ ਜਾਣਾ ਵਾ, ਆਪਣੇ ਹੱਥੀਂ ਪੈਸੇ ਲਾਓ ਤੇ ਆਪ ਜਾਓ। ਆਪਣੀ ਦਾੜੀ ਕਿਸੇ ਦੇ ਹੱਥ ਵਿੱਚ ਕਿਉਂ ਫੜਾਉਣੀ ਆ? ਸਮਝ ਕਰੋ ਥੋੜੀ ਬਹੁਤੀ। ਮੈਨੂੰ ਨਾ ਇਹ ਕੰਮ ਚੰਗਾ ਨਹੀਂ ਜੇ ਲੱਗਣ ਡਿਆ।
ਮੈਂ ਤਾਂ ਤੁਹਾਨੂੰ ਇਹੋ ਗੱਲ ਹੀ ਕਹਿਣ ਡਿਆ ਵਾਂ ਵੀ ਜੇ ਮੈਂ ਆਪਣੇ ਡਾਕੂਮੈਂਟ ਨਾ ਦੇਵਾਂ ਤੇ ਫਿਰ ਜੋਤ ਤੇ ਲੱਗੀ ਦੇਣ, ਤੇ ਫਿਰ ਜਾਂ ਉਹਨੂੰ ਡੱਕ ਲਓ, ਤੇ ਫਿਰ ਜਾਂ ਜੇ ਇਹ ਕੰਮ ਨਹੀਂ ਹੁੰਦਾ ਤੇ ਫਿਰ ਏਜੰਟ ਨਾਲ ਗੱਲ ਕਰ ਲਾਂਗੇ, ਜਿਹਨੂੰ ਡਾਕੂਮੈਂਟ ਦੇਣਗੇ, ਜੇ ਕੋਈ ਫਾਈਲ ਲਵਾਉਣਗੇ ਉਹਦੇ ਨਾਲ ਗੱਲ ਕਰ ਲਾਂਗੇ। ਮੈਂ ਤੇ ਇਹੋ ਦੋ ਰਾਹ ਦੱਸ ਸਕਦਾ, ਬਾਕੀ ਤੁਹਾਡੀ ਮਰਜ਼ੀ ਹੈ।
ਜੋਬਨ, ਮੇਰੀ ਗੱਲ ਸੁਣ, ਜੇ ਤੇ ਤੂੰ ਏਜੰਟ ਨਾਲ ਗੱਲਬਾਤ ਕਰ ਸਕਦਾ ਤੇ ਠੀਕ ਵਾ, ਫੇਰ ਅਸੀਂ ਵੀ ਦੇ ਦਿੰਨੇ ਆਂ, ਆਏ ਤੇ ਹੈ ਹੀ ਆ ਹੁਣ।
ਵੇਖ ਲਓ, ਤੁਹਾਡੀ ਮਰਜ਼ੀ ਹੈ।
ਵਿੱਚ ਆਪ ਜਾਵੀਂ ਨਾਲ ਤੇ ਫੇਰ ਗੱਲਬਾਤ ਕਰੀ। ਸਾਨੂੰ ਤਾਂ ਯਕੀਨ ਤਾਂ ਹੀ ਹੋਊਗਾ, ਏਦਾਂ ਗੱਲਾਂ ਦੇ ਜਿੱਦਾਂ ਕੜਾਹ ਬਣਾਉਣ ਡਏ ਆ, ਏਦਾਂ ਕੀ ਯਕੀਨ ਵਾ ਵੀ ਗਾੜੀ ਜਾ ਕੇ ਪੈਸਾ ਧੇਲਾ ਇਹਨਾਂ ਦੇਣਾ ਵੀ ਆ ਕਿ ਨਹੀਂ ਦੇਣਾ। ਕੁੜੀ ਦੀ ਫਾਈਲ ਲਾ ਦੇਣ ਤੇ ਤੇਰੀ ਨਾਂ ਲਾਉਣਗੇ, ਕੀ ਕਰਨਾ? ਜਾਂ ਆਪ ਜਾ ਕਹਿ ਡੈਡੀ ਜੀ ਕੋਈ ਗੱਲ ਨਹੀਂ, ਤੁਸੀਂ ਲੈ ਜਾਓ ਸਾਰੇ ਕਾਗਜ਼ ਪੱਤਰ ਮੇਰੇ ਤੇ ਮੈਂ ਕੱਲ ਨੂੰ ਆ ਜਾਊਂਗਾ ਉੱਥੇ, ਤੇ ਮੈਨੂੰ ਨਾਲ ਲੈ ਜਿਓ।
ਜਿਹੜੇ
ਆਹ ਇੱਦਾਂ ਕਰ ਲੈਂਦੇ ਹਾਂ, ਉਹਨਾਂ ਨੂੰ ਕਹਾਂਗੇ ਵੀ ਕੱਲ੍ਹ ਆ ਜਾਂਗੇ ਤੁਹਾਡੇ ਕੋਲ ਤੇ ਜਾ ਕੇ ਤੇ ਫਾਈਲ ਲਵਾਵਾਂਗੇ,
ਆਹੋ
ਆਹੋ, ਜਿੱਥੇ ਦਾ ਟਾਈਮ ਦੇਣਗੇ ਉੱਥੇ ਚੱਲ ਜਾਂਗੇ।
ਹਨਾ, ਇੱਦਾਂ ਕਰ ਲਾਂਗੇ।
ਆਹੋ, ਏਦਾਂ ਕਰ ਲਓ।
ਚਲੋ ਮੈਂ ਜੋਤ ਨੂੰ ਕਹਿੰਦਾ ਫਿਰ ਦੇ ਦੇ ਡਾਕੂਮੈਂਟ, ਕੀ ਕਰਨਾ ਫਿਰ ਹੁਣ ਲੜਾਈ ਥੋੜੀ ਪਾਉਣੀ ਹੈ।
ਚਲੋ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ, ਮੁੰਡਾ ਵੀ ਕਹਿਣ ਡਿਆ ਵਾ ਵੀ ਕੋਈ ਨਹੀਂ ਮੰਮੀ ਜਿਹੜੇ ਕਾਗਜ਼ ਪੱਤਰ ਦੇ ਦਿੰਨੇ ਆ, ਤੇ ਪਿਓ ਤੇ ਇਦਾਂ ਆਕੜ ਆਕੜ ਕੇ ਗੱਲਾਂ ਕਰਨ ਡਿਆ ਵਾ, ਜਿਹੜਾ ਸਾਡੇ ਸਾਰਿਆਂ ਦੇ ਸਾਹਮਣੇ ਇਦਾਂ ਬੋਲਣ ਡਿਆ ਵਾ ਤੇ ਬਾਅਦ ਵਿੱਚ ਕੀ ਕਰੂਗਾ? ਡਰ ਤੇ ਮੈਨੂੰ ਇਸੇ ਗੱਲ ਦਾ ਵੱਢ ਵੱਢ ਕੇ ਖਾਣ ਡਿਆ ਵਾ ਵੀ ਪੈਲੀ ਵੀ ਸੋਨੇ ਵਰਗੀ ਵੇਚਣੀ ਆ, ਇਹ ਨਾ ਹੋਵੇ ਵੀ ਪੁੱਤ ਸਾਡੇ ਦਾ ਵੀ ਕੰਮ ਨਾ ਬਣੇ ਤੇ ਪੈਲੀ ਵੀ ਹੱਥੋਂ ਜਾਂਦੀ ਰਵੇ। ਪਿਓ ਪੁੱਤ ਤੇ ਮੰਨ ਗਏ ਆ, ਚਲੋ ਵੇਖੋ ਤੇਲ ਵੇਖੋ, ਤੇਲ ਦੀ ਧਾਰ ਵੇਖੋ ਗਾੜੀ ਬਣਦਾ ਕੀ ਆ।
ਡੈਡੀ ਜੀ, ਆਪਾਂ ਇੱਦਾਂ ਕਰਦੇ ਹਾਂ, ਡਾਕੂਮੈਂਟ ਤੁਸੀਂ ਲੈ ਜਾਓ ਤੇ ਤੁਸੀਂ ਅੱਜ ਭਾਵੇਂ ਨਾ ਜਾਇਓ, ਕੱਲ ਮੈਂ ਤੇ ਜੋਤ ਆ ਜਾਂਗੇ ਨਾ, ਤੇ ਨਾਲੇ ਜੋਤ ਨੂੰ ਨਾਲ ਲੈ ਜਾਂਗੇ ਤੇ ਏਜੰਟ ਨੂੰ ਮਿਲਾਵਾਂਗੇ ਜਾ ਕੇ।
ਉਹ ਕੋਈ ਗੱਲ ਨਹੀਂ ਭਾਜੀ, ਤੁਸੀਂ ਕਾਹਦੀ ਟੈਨਸ਼ਨ ਲੈਣ ਡੇ ਜੀ, ਚੰਗਾ ਹੀ ਸੋਚਾਂਗੇ ਅਸੀਂ।
ਉਹ ਚਲੋ ਮੈਂ ਕਿਹਾ ਜੋਤ ਜਰਾ ਗੱਲਬਾਤ ਕਰ ਲੂਗੀ, ਹਨਾ, ਸਾਇੰਸ ਸੁਣੇ ਇਹਦੇ ਵੀ ਹੋਣੇ ਆ, ਤੇ ਨਾਲੇ ਉੱਥੇ ਗੱਲਬਾਤ ਕਰਾਵਾਂਗੇ ਏਜੰਟ ਨਾਲ ਬਹਿ ਕੇ, ਨਾਲੇ ਪੈਸੇ ਪੂਸੇ ਦੀ ਜਿਹੜੀ ਗੱਲ ਹੋਊਗੀ ਉਹ ਵੀ ਕਰ ਲਾਂਗੇ,
ਠੀਕ
ਹੂੰ ਹੂੰ
ਤੇ ਮੁੜ ਕੇ ਪੈਸਿਆਂ ਦਾ ਕਰ ਲਾਂਗੇ ਹਿਸਾਬ ਕਿਤਾਬ, ਹਨਾ।
ਇਦਾਂ ਕਰ ਲਈ ਡੈਡੀ, ਆ ਇਦਾਂ ਕਰ
ਠੀਕ।
ਜੋਤ, ਆ ਫਾਈਲ ਲੈ ਕੇ ਆਇਓ।
ਲਈ।
ਸਾਨੂੰ ਤੇ ਇਹ ਡਰ ਵਾ ਵੀ ਪੈਸੇ ਪੂਸੇ ਨਾ ਮਰ ਜਾਣ ਕਿਤੇ ਬਾਹਰ।
ਆਹੋ ਚਲੋ, ਟੈਨਸ਼ਨ ਤੇ ਹੁੰਦੀ ਸਾਰਿਆਂ ਨੂੰ। ਮੇਰੇ ਫਾਈਲ ਵਿੱਚ ਹੀ ਡਾਕੂਮੈਂਟ ਸਾਰੇ ਵੇਖ ਲੈਣੇ, ਚੈੱਕ ਕਰ ਲੈਣੇ ਸੀ ਇੱਕ ਵਾਰੀ।
ਹਾਂਜੀ, ਵੇਖੀ ਮੈਂ।
ਆ ਦੋ ਭਾਜੀ ਨੂੰ ਫਿਰ ਦੋ।
ਚਲੋ ਜੀ।
ਚੱਲੀਏ ਫਿਰ?
ਉਹ ਬਹਿ ਜਾਓ, ਚਾਹ ਪਾਣੀ ਤੇ ਪੀ ਜਾਓ।
ਹਾਂ ਚਲੋ।
ਨਹੀਂ, ਚਾਹ ਨਹੀਂ ਜੇ ਪੀਣੀ ਹੁਣ,
ਨਹੀਂ ਨਹੀਂ,
ਉਹ ਬਹਿ ਜਾਓ ਘੜੀ।
ਤੇ ਆਪਾਂ ਚੱਲੀਏ ਹੁਣ।
ਚਾਹ ਪੀ ਜਾਂਦੇ।
ਚੰਗਾ
ਠੀਕ ਹੈ ਭਾਜੀ, ਠੀਕ
ਨਹੀਂ ਨਹੀਂ, ਚੰਗਾ ਜੋ
ਚੰਗਾ ਭਾਈ,
ਠੀਕ ਹੈ ਡੈਡੀ।
ਚੰਗਾ।
ਭਾਜੀ ਚੱਲ ਪਏ ਜੇ?
ਹਾਂਜੀ ਹਾਂਜੀ, ਬਸ ਚੱਲੀਏ ਹੁਣ।
ਮੈਂ ਤਾਂ ਕਹਿੰਦਾ ਚਾਹ ਪੀ ਕੇ ਚੱਲ ਜਾਂਦੇ।
ਨਹੀਂ ਨਹੀਂ ਭਾਜੀ, ਫਿਰ ਆਵਾਂਗੇ, ਫਿਰ ਪੀਵਾਂਗੇ ਚਾਹ, ਹੁਣ ਛੇਤੀ ਥੋੜ੍ਹੀ।
ਚੰਗਾ ਮਾਸੀ, ਚੰਗਾ ਮਾਸੀ।
ਚੰਗਾ ਜੀ।
ਚੰਗਾ ਪੁੱਤ।
ਡੈਡੀ ਜੀ, ਕੋਈ ਗੱਲ ਤੁਸੀਂ ਫਿਕਰ ਨਾ ਕਰੋ, ਮੈਂ ਉਹਨਾਂ ਨਾਲ ਗੱਲ ਕਰ ਲਈ ਆ। ਮੈਂ ਇਹੋ ਗੱਲ ਹੀ ਕਹੀ ਆ ਵੀ ਅੱਜ ਨਾ ਜਾਇਓ, ਕੱਲ੍ਹ ਜਾਇਓ ਏਜੰਟ ਵੱਲ, ਤੇ ਮੈਂ ਤਾਂ ਦਲਜੀਤ ਵੀਰ ਨਾ ਮੁੜ ਕੇ ਜਾ ਕੇ ਏਜੰਟ ਨੂੰ ਮਿਲਾਵਾਂਗੇ, ਉਹਦੇ ਨਾਲ ਗੱਲਬਾਤ ਕਰ ਲਾਂਗੇ ਸਾਰੀ।
ਮੇਰੀ ਗੱਲ ਸੁਣੋ ਪੁੱਤ, ਤੁਹਾਨੂੰ ਪਤਾ ਹੈਗਾ ਵੀ ਏਜੰਟ ਕਿਹੜਾ ਵਾ?
ਉਹ ਕਹਿੰਦੇ ਕਹਿੰਦੇ ਕੱਲ੍ਹ ਤੁਹਾਨੂੰ ਨਾਲ ਲੈ ਕੇ ਜਾਵਾਂਗੇ,
ਬਾਅਦ ਚ ਜਾ ਕੇ ਨਾ ਅਸੀਂ ਵੀ ਮਿਲ ਆਵਾਂਗੇ।
ਮੁੜ ਕੇ ਆਪਾਂ ਦੋਵੇਂ ਜਣੇ ਚੱਲ ਜਾਂਗੇ ਨਾ, ਕੱਲ੍ਹ ਮੈਂ ਤੇ ਜੋਤ ਹੋਵਾਂਗੇ ਤੇ ਮੁੜ ਕੇ ਮੈਂ ਦਲਜੀਤ ਵੀਰ ਹੋ ਕੇ ਮਿਲਾਵਾਂਗੇ ਤੇ ਪਰਦੇ ਨਾਲ ਉਹਦੇ ਨਾਲ ਗੱਲ ਕਰਾਵਾਂਗੇ ਸਾਰੀ।
ਇੱਕ ਵਾਰੀ ਉਹਨਾਂ ਨਾਲ ਚਲੇ ਜਾਣਾ।
ਹੁਣ ਕੀ ਕਰਨਾ, ਫਸੇ ਹੀ ਆ ਹੁਣ ਕਿਸੇ ਨਾ ਕਿਸੇ ਪਾਸੇ ਤੇ ਕੰਮ ਕਰਨਾ ਹੀ ਕੋਈ ਨਾ ਕੋਈ।
ਚੱਲ ਇਦਾਂ ਹੀ ਕਰ ਲਓ, ਉੱਥੇ ਬਹਿ ਕੇ ਗੱਲ ਕਰ ਲੈਂਦੇ ਹਾਂ।
ਆਜੋ, ਉਧਰ ਆਜੋ।
ਠੀਕ ਹੈ ਡੈਡੀ ਜੀ।
ਠੀਕ।
ਬੈਠੋ ਬੈਠੋ। ਜੋਤ, ਤੂੰ ਟੈਨਸ਼ਨ ਨਾ ਲੈ, ਡਾਕੂਮੈਂਟ ਕਿੱਦਾਂ ਨਹੀਂ ਦਿੰਦੇ, ਹੁਣ ਦਿੱਤੇ ਕਿ ਨਾ? ਤੇ ਕੱਲ ਨੂੰ ਤੁਸੀਂ ਆ ਜਿਓ ਤੇ ਅਸੀਂ ਫਿਰ ਗੱਲ ਕਰ ਲਾਂਗੇ ਏਜੰਟ ਨਾਲ ਜਾ ਕੇ।
ਹਾਂਜੀ ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਜਿੱਦਾਂ ਕਹੋਗੇ ਅਸੀਂ ਉਦਾਂ ਹੀ ਕਰ ਲੈਣਾ ਵਾ।
ਆਹੋ, ਤੇ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਜੇ ਕੋਈ ਕਹਿਣਗੇ ਤੇ ਮੈਨੂੰ ਫੋਨ ਕਰ ਦੀ।
ਨਹੀਂ ਨਹੀਂ ਵੀਰ ਜੀ। ਠੀਕ ਹੈ ਵੀਰ ਜੀ।
ਆਹੋ, ਚੱਲ ਫਿਰ ਅਸੀਂ ਚੱਲੇ ਹਾਂ।
ਹਾਂਜੀ, ਠੀਕ ਹੈ ਵੀਰ ਜੀ। ਕਿੱਡੇ ਲੱਗੇ ਸੀ ਸਿਆਣੇ ਬਣਨ, ਅਸੀਂ ਹੀ ਡਾਕੂਮੈਂਟ ਨਹੀਂ ਦੇਣੇ। ਦੇਣੇ ਕਿੱਦਾਂ ਨਹੀਂ ਆ? ਡੈਡ ਜੀ ਨੇ ਲਏ ਕਿ ਨਹੀਂ ਲਏ? ਤੇ ਇਹ ਵੀ ਕਿੱਡੇ ਹੈਗੇ ਆ, ਮੇਰੇ ਸਾਹਮਣੇ ਹੋਰ ਗੱਲਾਂ ਕਰਦੇ ਆ ਤੇ ਸਾਰਿਆਂ ਸਾਹਮਣੇ ਬਦਲ ਜਾਂਦੇ ਆ। ਕੋਈ ਗੱਲ ਨਹੀਂ, ਅੱਜ ਇਹਨਾਂ ਨਾਲ ਵੀ ਗੱਲ ਕਰਦੀ ਆ ਨਾ ਭਲਾ।
ਲਵਲੀ, ਵੇਖ ਲੈ ਕਿੱਦਾਂ ਕਰਨ ਦੇ ਸੀ ਡਾਕੂਮੈਂਟ ਦੇਣ ਲੱਗਿਆ ਹੈਂ।
ਹਾਂਜੀ। ਐਵੇਂ ਜਾਣ ਕੇ ਹੀ ਸਾਰਿਆਂ ਸਲਾਹ ਕੀਤੀ ਸੀ ਡੈਡੀ ਉਹਨਾਂ ਨੇ।
ਹੁਣ ਕਹਿਣ ਡੇ ਆ ਵੀ ਕੱਲ੍ਹ ਅਸੀਂ ਆਵਾਂਗੇ ਹੈ ਨਾ, ਤੇ ਤੂੰ ਇੱਦਾਂ ਕਰ, ਉਹਨੂੰ ਫੋਨ ਕਰ ਲਈ ਏਜੰਟ ਨੂੰ ਤੇ ਉਹਨੂੰ ਸਾਰੀ ਗੱਲ ਸਮਝਾ ਦੀ, ਠੀਕ ਹੈ ਨਾ?
ਆਹੋ, ਹਾਂਜੀ, ਕੋਈ ਗੱਲ ਨਹੀਂ, ਕਰ ਲੈਂਦੇ ਉਹਨਾਂ ਗੱਲ।
ਮੁੜ ਕੇ ਕੱਲ੍ਹ ਆਉਣਗੇ, ਫਿਰ ਵੇਖਾਂਗੇ ਕੱਲ੍ਹ ਜਾ ਕੇ ਤੇ ਆਪ ਗੱਲ ਕਰ ਲਾਂਗੇ।
ਉਹ ਆਹੋ, ਫਿਰ ਆਪ ਕਰ ਲਾਂਗੇ, ਉਹਨਾਂ ਨੂੰ ਸਮਝਾ ਦਾਂਗੇ ਨਾ ਸਾਰੀ ਗੱਲ ਵੀ ਉਹਨਾਂ ਦੋਵਾਂ ਜੀਆਂ ਨੇ ਆਉਣਾ ਵਾ ਤੇ ਆਹ ਗੱਲਾਂ ਕਹਿਣੀਆਂ ਉਹਨਾਂ ਨੂੰ।
ਆਹੋ ਬਿਲਕੁਲ, ਹਾਂ ਹਾਂ।
ਨਾਲੇ ਤਾਂ ਇੱਥੋਂ ਤੇ ਝੂਠੇ ਪੈ ਗਏ ਆ ਵੀ ਅਸੀਂ ਪੈਸੇ ਦਿੱਤੇ ਆ।
ਹੂੰ ਉਹ ਕਿਸੇ ਨਾਲ ਗੱਲ ਨਹੀਂ ਕੀਤੀ ਇਹਨਾਂ, ਠੀਕ ਹੈ ਨਾ?
ਆਹੋ, ਨਾਲੇ ਅਜੇ ਸਰਟੀਫਿਕੇਟ ਨਹੀਂ ਬਣਾਇਆ ਇਹਨਾਂ ਨੇ ਤੇ ਇਹਨਾਂ ਕਰਨਾ ਕੀ ਆ ਕੱਲ੍ਹ ਨੂੰ?
ਹੂੰ ਟਾਈਮ ਬੜਾ ਲਾਉਣ ਡਏ ਆ, ਇਹਨਾਂ ਲੇਟ ਕਰ ਬਣਾ ਵਾ।
ਉਹ ਉਹ ਤੇ ਗੱਲਾਂ ਵਾ।
ਹੂੰ
ਚੱਲ ਇਹ ਆ ਮਾੜਾ ਜਿਹਾ ਦਬਕਾ ਵੱਜਾ ਵਾ ਨਾ ਤਾਂ ਹੀ ਦਿੱਤੇ ਇਹਨਾਂ ਨੇ।
ਹੂੰ ਉਹਦਾ ਦੇਣਾ ਹੀ ਨਹੀਂ।
ਆਹੋ, ਨਹੀਂ ਤੇ ਨਿਆਣਾ ਡਰ ਹੀ ਜਾਂਦਾ ਵਾ, ਇਸ ਗੱਲੋਂ ਡਰਦੀ ਨਹੀਂ ਆ।
ਹੂੰ ਹਾਂ
ਨਾਲੇ ਮੈਂ ਹੁਣ ਵੀ ਉਹਨੂੰ ਕਹਿ ਆਇਆ, ਮੈਂ ਕੋਈ ਗੱਲ ਕਰਨਗੇ ਨਾ ਤੇ ਤੂੰ ਮੈਨੂੰ ਫੋਨ ਕਰ ਦੀ, ਅਵਲ ਤੇ ਉਹਨਾਂ ਕਰਨੀ ਨਹੀਂ ਆ।
ਠੀਕ ਹੈ। ਨਹੀਂ, ਹੁਣ ਨਹੀਂ ਕਰਨੀ।
ਆਹੋ, ਤੇ ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਉਹਨੂੰ ਸਮਝਾ ਦਿੰਦਾ।
ਹੂੰ ਕਰ ਤੂੰ ਉਹਨੂੰ।
ਆਹੋ।
ਚੱਲ ਜੋਤ ਆ ਗਈ, ਚੁੱਪ ਕਰੋ ਹੁਣ, ਐਵੇਂ ਨਾ ਗੱਲਾਂ ਕਰੀ ਜਾਓ।
ਆਹ ਡਰ ਡਰ ਕੇ ਰਹਿ ਕੇ ਤੂੰ ਜੋਤ ਆ ਗਈ ਆ। ਜਾ ਜਾ ਕੇ ਨਾ ਤੇ ਇੱਕ ਵਾਰ ਗੱਲ ਕਰ ਲਾ ਉਹਦੇ ਨਾਲ। ਹੱਥ ਤੇ ਆਪਣੇ ਤੇ ਲਈ ਉਹ ਵਢਾ, ਉਦੋਂ ਤੇ ਮੇਰੀ ਗੱਲ ਮੰਨੀ ਨਹੀਂ ਕੋਈ ਤੂੰ।
ਵੇਖਾਂ ਹਾਂ ਕਿੱਡੇ ਡੇ ਆ ਸਲਾਹਾਂ ਕਰਨ। ਕੋਈ ਗੱਲ ਨਹੀਂ, ਤੁਸੀਂ ਵੀ ਸਲਾਹਾਂ ਹੀ ਕਰਦੇ ਰਹਿ ਜਾਣਾ ਵਾ। ਜਿਹੜੀਆਂ ਆਸਾਂ ਉਮੀਦਾਂ ਤੁਸੀਂ ਮੇਰੇ ਤੋਂ ਜਾਂ ਮੇਰੇ ਪਰਿਵਾਰ ਤੋਂ ਲਾਈਆਂ ਵਾ ਨਾ, ਸਾਰੀਆਂ ਤੇ ਪਾਣੀ ਫੇਰ ਦੇਣਾ ਆ ਮੈਂ। ਕਿੱਡੇ ਸਿਆਣੇ ਬਣਦੇ ਆ ਆਪਣੇ ਆਪ 'ਚ।
ਚੱਲ ਗਏ ਵੀਰ ਹੁਣੇ?
ਹਾਂਜੀ।
ਉਹ ਮੈਂ ਕਹਿਣ ਡਿਆ ਸੀਗਾ, ਵੈਸੇ ਤੇ ਡੈਡੀ ਹੁਣਾਂ ਨੂੰ ਵੀ ਮੈਂ ਕਿਹਾ, ਮੈਂ ਕਿਹਾ ਵੀ ਕੱਲ ਜਦੋਂ ਫਾਈਲ ਤੁਸੀਂ ਲਾਉਣ ਜਾਓਗੇ ਨਾ, ਡਾਕੂਮੈਂਟ ਲੈ ਕੇ ਜਾਓਗੇ ਏਜੰਟ ਕੋਲ, ਤੇ ਮੈਨੂੰ ਦੱਸ ਦਿਓ ਤੇ ਆਪਾਂ ਵੀ ਆ ਜਾਂਗੇ। ਡੈਡੀ ਹੁਣੇ ਕਹਿੰਦੇ ਕਹਿੰਦੇ ਕੋਈ ਨਹੀਂ ਫੋਨ ਕਰ ਦਾਂਗੇ ਤੇ ਤੁਸੀਂ ਦੋਵੇਂ ਜਣੇ ਆ ਜਿਓ ਜੋਤ ਨੂੰ ਲੈ ਕੇ ਨਾਲ, ਤੇ ਕਹਿੰਦੇ ਵੀ ਨਾਲੇ ਚੱਲ ਜਾਂਗੇ ਇਕੱਠੇ। ਤੇ ਤੁਸੀਂ ਪੁੱਛ ਲਿਓ, ਕੋਈ ਗੱਲ ਨਹੀਂ, ਜਿੰਨੇ ਕੁ ਵਜੇ ਕਹਿਣਗੇ ਨਾ ਮੈਂ ਫਿਰ ਆਪਣਾ ਕੰਮ ਅੱਗੋਂ ਪਿੱਛੋਂ ਕਰ ਲੂੰਗਾ।
ਚਲੋ ਮੈਂ ਕੀ ਪੁੱਛਣਾ ਵਾ, ਜੇ ਤੁਸੀਂ ਗੱਲ ਕੀਤੀ ਸੀ ਤੇ ਟਾਈਮ ਵੀ ਪੁੱਛ ਲੈਣਾ ਸੀ। ਨਾਲੇ ਉਹਨਾਂ ਦੀ ਆਦਤ ਨਹੀਂ ਹੈਗੀ ਗੱਲ ਕਹਿ ਕੇ ਤੇ ਮੁੱਕਰ ਜਾਣਾ, ਤੁਹਾਡੇ ਵਾਂਗੂ ਥੋੜੀ ਆ। ਸਾਰੇ ਜਣੇ ਐਵੇਂ ਸਲਾਹਾਂ ਕਰਨ ਦੇ ਸੀ ਜਿਵੇਂ ਕਿਸੇ ਬਗਾਨੇ ਬੰਦੇ ਨੂੰ ਡਾਕੂਮੈਂਟ ਦੇਣੇ ਹੁੰਦੇ ਆ। ਜੇ ਦੇ ਦਿੰਦੇ ਤੇ ਕੋਈ ਅਹਿਸਾਨ ਥੋੜੀ ਕਰਨਾ ਸੀ।
ਜੋਤ ਹੁਣ ਮੇਰੀ ਵੀ ਸਾਰੀ ਉਮਰ ਦੀ ਕਮਾਈ ਆ ਉਹ, ਤੇ ਜੇ ਮੰਨ ਲਾ ਡਾਕੂਮੈਂਟ ਅੱਗੇ ਪਿੱਛੇ ਹੋ ਜਾਣਾ ਤੇ ਮੈਂ ਤਾਂ ਚੱਲ ਇੰਨੀ ਕੁ ਗੱਲ ਕਹੀ ਆ ਵੀ ਚਲੋ ਮੈਨੂੰ ਵੀ ਨਾਲ ਲੈ ਜਿਓ ਤੇ ਆਪਾਂ ਜਾ ਕੇ ਏਜੰਟ ਨੂੰ ਮਿਲ ਆਵਾਂਗੇ, ਉਹਦੇ ਨਾਲ ਗੱਲ ਕਰਾਵਾਂਗੇ, ਨਾਲੇ ਤੁਹਾਨੂੰ ਵੀ ਜਾਣਾ ਹੀ ਪੈਣਾ ਵਾ, ਉਹਨਾਂ ਫਾਰਮ ਫੁਰਮ ਸਾਰੇ ਸਾਈਨ ਕਰਾਉਣੇ ਆ।
ਉਹ ਸਾਰਾ ਡੈਡ ਜੀ ਹੁਣਾਂ ਨੂੰ ਪਤਾ ਵਾ ਤੇ ਐਡੇ ਵੀ ਨਿਆਣੇ ਨਹੀਂ ਹੈਗੇ ਵੀ ਤੁਹਾਡੇ ਡਾਕੂਮੈਂਟ ਇੱਧਰ ਉੱਧਰ ਕਰ ਦੇਣਗੇ। ਉਹਨਾਂ ਦੇ ਵੀ ਦੋ ਬੱਚੇ ਆ, ਸਾਰੀ ਉਮਰ ਪੜ੍ਹਾਏ ਲਿਖਾਏ ਆ ਉਹਨਾਂ ਨੇ, ਇਹ ਥੋੜੀ ਆ ਵੀ ਜਿੱਥੇ ਮਰਜ਼ੀ ਚੀਜ਼ਾਂ ਸੁੱਟ ਦੇਣਗੇ। ਤੁਸੀਂ ਤੇ ਇਦਾਂ ਦੇ ਜੇ ਕਰਨਾ ਜਿੱਦਾਂ ਅਸੀਂ ਉਹਦੇ ਵਿੱਚੋਂ ਕੁਝ ਖਾ ਜਾਣਾ ਹੁੰਦਾ ਵਾ। ਤੇ ਜੇ ਤੁਹਾਨੂੰ ਇੰਨੀ ਕਿਸੇ ਤੇ ਬੇਯਕੀਨੀ ਆ ਨਾ ਤੇ ਫਿਰ ਵਿਆਹ ਕਿਉਂ ਕਰਾਇਆ ਸੀ? ਤੇ ਆ ਜਿਹੜੇ ਮੂੰਹ ਨਾਲ ਮੰਮੀ ਗੱਲਾਂ ਕਰਦੇ ਆ ਨਾ ਵੀ ਉਦੋਂ ਤੁਸੀਂ ਕਾਹਲੀ ਪਾਤੀ ਐ, ਐਦਾਂ ਕਰਤਾ ਵਾ, ਤੇ ਉਦੋਂ ਵਿਆਹ ਨਾ ਕਰਦੇ, ਉਦੋਂ ਇਹੀ ਤਰਲੇ ਮਾਰਦੇ ਸੀ ਜਾ ਜਾ ਕੇ ਵਿਚੋਲੇ ਦੇ ਅੱਗੇ ਵੀ ਸਾਡਾ ਰਿਸ਼ਤਾ ਹੀ ਕਰਾ ਦਿਓ ਬਸ। ਜੇ ਹੁਣ ਤੁਹਾਡਾ ਰਿਸ਼ਤਾ ਹੋ ਹੀ ਗਿਆ ਵਾ ਤੇ ਫਿਰ ਗੱਲਾਂ ਕਿਉਂ ਕਰਦੇ ਆ ਵੰਨ ਸਵੰਨੀਆਂ? ਥੋੜਾ ਜਿਹਾ ਮੰਮੀ ਨੂੰ ਕਹੋ ਵੀ ਘੱਟ ਬੋਲਿਆ ਕਰਨ, ਉਹ ਨਾ ਹੋਏ ਡੈਡ ਜੀ ਇੱਥੇ ਕੋਈ ਹੋਰ ਗੱਲ ਕਰਨ ਤੇ ਸਿਆਪਾ ਪਿਆ ਰਵੇ ਮੁੜ ਕੇ।
ਮੈਂ ਤੇ ਨਾ ਵਿਆਹ ਕਰਾ ਕੇ ਫਸ ਹੀ ਗਿਆ। ਪਹਿਲਾਂ ਪਤਾ ਹੁੰਦਾ ਵੀ ਮੇਰੇ ਨਾਲ ਆਹ ਹੋਣੀ ਆ ਤੇ ਮੈਂ ਆਪ ਹੀ ਚੱਲ ਜਾਂਦਾ ਕਿਤੇ ਬਾਹਰ, ਛੋਟੇ ਦੇਸ਼ ਹੀ ਚੱਲ ਜਾਂਦਾ, ਕਿੱਡੀ ਕੁ ਗੱਲ ਸੀਗੀ। ਹੁਣ ਫਸਿਆ ਵਾਂ, ਡਾਕੂਮੈਂਟ ਵੀ ਦੇ ਬੈਠਾ, ਹੋਰ ਕਿਤੇ ਜਾ ਵੀ ਨਹੀਂ ਸਕਦਾ, ਵਿਆਹ ਵੀ ਕਰ ਲਿਆ, ਕੁੜੀ ਵੀ ਐਲਟ ਵਾਲੀ ਲੱਭ ਲਈ ਆ, ਸਾਰਿਆਂ ਕੰਮਾਂ 'ਚ ਫਸ ਹੀ ਗਿਆ ਵਾਂ। ਕਿੱਦਾਂ ਸਭ ਕੁਝ ਠੀਕ ਹੋਊਗਾ? ਏਜੰਟ ਨਾਲ ਗੱਲ ਕਰਕੇ ਨਾ ਉਹਨੂੰ ਕਹੂੰਗਾ ਵੀ ਭਰਾ ਸਾਡਾ ਆਹ ਹੁਣ ਸਿਲਸਿਲਾ ਹੀ ਓ ਤੇ ਤੂੰ ਹੋ ਸਾਂਭਣਾ, ਜੇ ਤੇ ਮੰਨਦਾ ਹੋਊਗਾ ਗੱਲ ਤੇ ਠੀਕ ਆ, ਕੀ ਕਰਨਾ ਫਿਰ ਹੁਣ ਜਿੱਦਾਂ ਦੀ ਕਿਸਮਤ ਲਿਖੀ ਹੈ ਰੱਬ ਨੇ, ਭੋਗਣਾ ਹੀ ਪੈਣਾ ਕੰਮ। ਵੀਰ ਜੀ ਆਪਾਂ ਕੱਲ੍ਹ ਹੋ ਕੇ ਆਉਂਦੇ ਪਹਿਲਾਂ, ਬਹੁਤੀ ਗੱਲ ਮੈਂ ਏਜੰਟ ਨਾਲ ਕੱਲ੍ਹ ਹੀ ਕਰ ਲੈਣੀ ਆ, ਤੇ ਬਾਕੀ ਪਰਸੋਂ ਜਾ ਕੇ ਨਾ ਉਹਨੂੰ ਸਾਰੀ ਗੱਲ ਸਮਝਾ ਦਾਂਗੇ ਬਹਿ ਕੇ। ਉਹਨੂੰ ਕਹਾਂਗੇ ਭਰਾ ਮੇਰਾ ਵੀ ਕੰਮ ਨਾਲ ਹੀ ਹੋ, ਇਹ ਨਾ ਹੋਵੇ ਡੈਡੀ ਮੁੜ ਕੇ ਉਹਨਾਂ ਦੇ ਹੱਥੀਂ ਚੜਿਆ ਰਵੇ ਏਜੰਟ,
ਉਹ ਕੋਈ ਗੱਲ ਨਹੀਂ, ਚੱਲ ਪਾਂਗੇ ਆਪਾਂ ਪਰਸੋਂ।
ਹਨਾ।
ਮੈਂ ਤਾਂ ਤੁਹਾਨੂੰ ਕਹਿਣ ਡਿਆ ਵੀ ਉਹ- ਉਹਨਾਂ ਦੇ ਜਾਣ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਉਹਨਾਂ ਦਾ ਨੰਬਰ ਲੈ ਕੇ ਆਪ ਤੇ ਗੱਲ ਕਰੋ ਉਹਦੇ ਨਾਲ, ਏਜੰਟ ਨਾਲ।
ਨਹੀਂ ਉਹ ਤਾਂ ਚਲੋ ਹੁਣ ਹੱਥਾਂ 'ਚ ਕਰਾਂਗੇ ਕਿਸੇ ਨਾ ਕਿਸੇ ਹਿਸਾਬ ਨਾਲ, ਚਾਹੇ ਵਾਗ ਵੀ ਕੱਢਾਂਗੇ, ਚਾਹੇ ਕੁਛ ਨਾ ਕੁਛ ਕਰਾਂਗੇ।
ਇਹਨਾਂ ਨੂੰ ਇਹ ਆਪਣੀ ਕੁੜੀ ਚੜਾ ਲੈਣ ਤੇ ਤੈਨੂੰ ਇੱਥੇ ਰਹਿਣ ਦੇਣ ਉਹ।
ਬੰਦਾ ਉਹਨਾਂ ਦਾ ਵਾ, ਉਹਨਾਂ ਦੀ ਗੱਲ ਹੀ ਕਰੇ।
ਨਹੀਂ ਹੁਣ ਕਰਦੇ ਕੁਛ ਨਾ ਕੁਛ।
ਮੈਨੂੰ ਤਾਂ ਤੇਜ਼ ਜਿਹੇ ਲੱਗਦੇ ਦੋਵੇਂ ਪਿਓ ਪੁੱਤ।
ਓਏ ਆਹੋ ਉਹ ਤਾਂ ਮੈਂ ਡਿਆ ਵੇਖਣਾ।
ਉਹ ਹੈ ਹੀ ਤੇਜ਼ ਆ ਡੈਡੀ, ਜੇ ਬੰਦਾ ਉਹਨਾਂ ਦਾ ਨਾ, ਉਹਨੇ ਉਹਨਾਂ ਦੀ ਗੱਲ ਕਰਨੀ, ਵੇਖ ਲਿਓ ਭਾਈ।
ਰਮਨ, ਸਾਨੂੰ ਨਾ ਐਡੀ ਛੇਤੀ ਕਾਗਜ਼ ਨਹੀਂ ਦੇਣੇ ਚਾਹੀਦੇ। ਚੱਲ ਜੇ ਉਹਨਾਂ ਨੇ ਦਬਕਾ ਮਾਰਿਆ ਸੀ ਸਾਨੂੰ ਵੀ ਦੋ ਕਾਗਜ਼, ਤੇ ਨਹੀਂ ਤੇ ਅਸੀਂ ਆਪਣੀ ਕੁੜੀ ਦੇ ਲਾ ਲੈਣੇ, ਤੇ ਅਸੀਂ ਉਸ ਵੇਲੇ ਦੇ ਤੇ ਮਗਰ ਲੱਗ ਕੇ। ਇਹ ਕੰਮ ਨਹੀਂ ਸਾਨੂੰ ਕਰਨਾ ਚਾਹੀਦਾ।
ਡੈਡੀ ਕਾਗਜ਼ ਦੇਣੇ ਪੈਣੇ ਆ। ਉਹ ਕਹਿੰਦੇ ਕਲੀ ਜੋਤ ਦੇ ਦੇ ਦਿਓ ਸਾਨੂੰ, ਨਹੀਂ ਤੇ।
ਤੇ ਦੇ ਦੇਣੇ ਸੀ।
ਉਹ ਫਿਰ ਮੁੰਡੇ ਦਾ ਕੰਮ ਨਹੀਂ ਬਣਨਾ।
ਇਹੋ ਤਾਂ ਗੱਲ ਦਾ ਡਰ ਸੀ।
ਕੰਮ ਕਰਕੇ ਤੁਸੀਂ ਵਿਆਹ ਕਰਾਇਆ ਵਾ, ਚਲ ਜੋਬਨ ਦਾ ਕੰਮ ਵੀ ਬਣ ਜੇ।
ਮੰਮੀ ਜੀ, ਵੇਖ ਲਓ, ਮੰਨੇ ਨਹੀਂ ਉਹ, ਡਾਕੂਮੈਂਟ ਲੈ ਕੇ ਹੀ ਗਏ ਆ। ਮੈਂ ਨਹੀਂ ਸੋਚਿਆ ਸੀ ਉਹ ਇਦਾਂ ਦੇ ਹੈਗੇ ਆ। ਇਹਦਾ ਮਤਲਬ ਇਹ ਥੋੜੀ ਵੱਡੇ ਘਰ ਦੇ ਆ ਤੇ ਇਦਾਂ ਕਰਨਾ ਵਾ, ਉਹਨਾਂ ਨੂੰ ਤੇ ਬੋਲਣਾ ਵੀ ਨਹੀਂ ਆਉਂਦਾ।
ਨਹੀਂ, ਵੱਡੇ ਘਰ ਦੇ ਕਿੰਨੇ ਕੁ ਆ? ਜੇ ਇੰਨੇ ਵੱਡੇ ਘਰ ਦੇ ਹੁੰਦੇ ਤੇ ਪੈਸੇ ਲਾ ਕੇ ਆਪਣੀ ਧੀ ਨੂੰ ਬਾਹਰ ਨਾ ਘਲਾਉਂਦੇ, ਇੱਥੇ ਸਾਡੇ ਤਰਲੇ ਉਦੋਂ ਕੱਢਦੇ।
ਹਜੇ ਗਾਂਹ ਗਾਂਹ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਵਾ।
ਵੇਖ ਲੈ ਪੁੱਤ, ਜਾ ਕੇ ਤੇ ਏਜੰਟ ਨਾਲ ਆਪ ਗੱਲ ਕਰ। ਜਿਨ੍ਹਾਂ ਨੇ ਗੱਲ ਕੀਤੀ ਉਹਨੇ ਤਾਂ ਉਹਨਾਂ ਦੇ ਹੱਥੀਂ ਚੜਨਾ ਵਾ। ਮੁੜ ਕੇ ਇਹ ਨਾ ਹੋਵੇ ਵੀ ਤੇਰੇ ਕਾਗਜ਼ ਲਾਉਣੀ ਨਾ ਨਾਲ, ਤੂੰ ਇੱਥੇ ਹੀ ਤੁਰਿਆ ਫਿਰੇ, ਕਿੱਲਾ ਵੀ ਜਾਂਦਾ ਰਵੇ ਤੇ ਸਭ ਕੁਝ ਜਾਵੇ। ਤੂੰ ਤਾਂ ਯਕੀਨ ਕਰੀ ਜਾਂਦਾ ਵਾ ਵੀ ਨਹੀਂ ਦੇ ਦਈਏ ਦੇ ਦਈਏ ਕਾਗਜ਼ ਪੱਤਰ, ਤੇ ਦੇ ਵੀ ਦਿੱਤੇ ਆ, ਹੱਥ ਤੇ ਆਪਣੇ ਲਏ ਆ ਵੱਡਾ। ਹੁਣ ਗਾੜੀ ਸੋਚ ਲਾ ਵੀ ਕੀ ਕਰਨਾ ਵਾ। ਜ਼ਮੀਨ ਵੇਚਣੀ ਆ, ਲੋਕਾਂ ਦਾ ਹਾਸੋ ਹਾਨਾ ਵੀ ਹੋਣਾ ਵਾ। ਇਹ ਨਾ ਹੋਵੇ ਵੀ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਾ ਰਹੀਏ ਇੱਥੇ।
ਮੰਮੀ ਜੀ, ਨਾਲੇ ਹੁਣ ਸਾਰੇ ਬੈਠੇ ਆ, ਪੈਲੀ ਦੀ ਵੀ ਗੱਲ ਕਰ ਲਓ।
ਨਹੀਂ, ਕਿਹੜੀ ਪੈਲੀ ਦੀ ਗੱਲ ਕਰਨੀ ਹੁਣ?
ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਜੋਬਨ ਦੇ ਹਿੱਸੇ ਦੀ ਜਾਵੇ।
ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਉਹਦੇ ਹਿੱਸੇ ਦੀ ਜਾਣੀ ਆ ਜਦੋਂ ਉਹਨੇ ਬਾਹਰ ਜਾਣਾ ਵਾ। ਤੂੰ ਚੁੱਪ ਕਰ, ਇੱਥੇ ਤਾਂ ਖਲਾਰੇ ਹੋਰ ਜਿਹੜੇ ਪਏ ਉਹ ਨਹੀਂ ਇਕੱਠੇ ਹੋਣ ਡੇ, ਤੂੰ ਆਪਣਾ ਹੋਰ ਵੱਖੀ ਤੋਂ ਹੀ ਲੱਗ ਪਈ ਆ। ਕੋਈ ਗੱਲ ਨਹੀਂ, ਤੇਰਾ ਹਿੱਸਾ ਪੂਰਾ ਰਹੂਗਾ, ਤੇਰਾ ਨਹੀਂ ਘਟਾਉਂਦੇ। ਜਿਹੜਾ ਬਾਹਰ ਜਾਊਗਾ ਨਾ ਉਹਦਾ ਹੀ ਘਟੂਗਾ। ਹੌਸਲਾ ਰੱਖੀਦਾ ਹੁੰਦਾ ਵਾ। ਇੰਨਾ ਨਹੀਂ ਤੁਸੀਂ ਵੇਖਣਾ ਵੀ ਸਾਰਾ ਟੱਬਰ ਫਿਕਰ ਦੇ ਵਿੱਚ ਵਾ, ਕਿਤੇ ਪਾਣੀ ਦਾ ਘੁੱਟ ਕਿਸੇ ਨੂੰ ਪਿਆ ਲਈਏ, ਆਪਣੀਆਂ ਹੀ ਗੱਲਾਂ ਬਾਤ ਛੋ ਕੇ ਬਹਿ ਜਾਣਾ ਹੁੰਦਾ ਵਾ। ਤੁਸੀਂ ਉਹਨਾਂ ਪਿਓ ਪੁੱਤਾਂ ਦੀਆਂ ਗੱਲਾਂ ਨਹੀਂ ਸੁਣੀਆਂ, ਕਿੱਦਾਂ ਉਹ ਹੰਕਾਰੇ ਸੀ, ਕਿੱਦਾਂ ਤਾਂ ਨੂੰ ਚੜ ਚੜ ਗੱਲਾਂ ਕਰਦੇ ਸੀ। ਮੈਂ ਮੰਨਿਆ ਵੀ ਉਹਨਾਂ ਦੀ ਕੁੜੀ ਨੇ ਆਈਲਟਸ ਕੀਤੀ ਸੀ, ਇਹਦਾ ਮਤਲਬ ਇਹ ਥੋੜਾ ਵੀ ਅਸੀਂ ਥੱਲੇ ਹੀ ਲੱਗੇ ਰਹੀਏ। ਖਰਚਾ ਤਾਂ ਸਾਰਾ ਅਸੀਂ ਆਪ ਕਰਨਾ ਵਾ। ਇਹੋ ਜਿਹੀ ਦੇ ਦਿਓ ਸਾਨੂੰ, ਅਸੀਂ ਆਪਣੀ ਕੁੜੀ ਦੀ ਵੱਖਰੀ ਫਾਈਲ ਲਾ ਲੈਨੇ ਤੇ ਤੁਸੀਂ ਮੁੰਡੇ ਦੀ ਲਾ ਲਿਓ। ਅੱਜ ਤੁਹਾਨੂੰ ਇੰਨੀ ਗੱਲ ਦਿਹੀ ਆ ਵੀ ਮੁੰਡੇ ਦੀ ਵੱਖਰੀ ਲਾ ਲਿਓ ਤੇ ਅਸੀਂ ਕੁੜੀ ਦੀ ਵੱਖਰੀ ਲਾ ਲੈਨੇ। ਪਹਿਲਾਂ ਤੁਸੀਂ ਅੰਨੇ ਸੀ। ਮੈਨੂੰ ਤਾਂ ਪਿਓ ਦੀ ਆਉਂਦੀ ਆ ਵੀ ਸਿਆਣਾ ਬਿਆਣਾ ਵਾ, ਕੁੜਮਾਂ ਦੇ ਘਰ ਆਇਆ ਵਾ, ਕੋਈ ਸਵਾਦ ਦੀ ਗੱਲ ਕਰ, ਮੁੜ ਕੇ ਵੀ ਮਿਲਣਾ ਵਰਤਣਾ ਹੈਗਾ ਕਿ ਨਹੀਂ? ਉਹੋ ਜਿਹਾ ਸਾਡਾ ਮੁੰਡਾ ਵਾ, ਮਗਰ ਲੱਗ ਗਿਆ ਵੀ ਕੋਈ ਗੱਲ ਨਹੀਂ ਮੰਮੀ, ਦੇ ਲੈਂਦੇ ਕਾਗਜ਼ ਪੱਤਰ, ਮੇਰੀ ਗੱਲ ਬਣ ਜਾਣੀ ਆ। ਹੁਣ ਨਾ ਤੂੰ ਡੀਕੀ ਗੱਲਬਾਤ, ਜਾਂ ਤੇ ਆਪ ਜਾਵੇਂ ਤੇ ਫੇਰ ਆ। ਕੋਈ ਗੱਲ ਨਹੀਂ, ਇਹਨਾਂ ਪਿਓ ਪੁੱਤਾਂ ਨੂੰ ਘਲਾਉਂਗੀ ਵੀ ਜਾਓ ਨਾਲ, ਕਿਹੜੇ ਏਜੰਟ ਕੋ ਜਾਂਦੇ ਆ। ਜਿਹੜੇ ਕਾਗਜ਼ ਪੱਤਰ ਲੈ ਗਏ ਆ ਨਾ, ਮੈਨੂੰ ਤੇ ਇਹਨਾਂ ਦੀਆਂ ਗੱਲਾਂ ਤੋਂ ਲੱਗਣ ਡਿਆ ਵਾ ਵੀ ਸਾਡੇ ਮੁੰਡੇ ਦੇ ਕਾਗਜ਼ ਨਹੀਂ ਗੇ ਲਾਉਣੇ, ਇਹਨਾਂ ਆਪਣੀ ਕੁੜੀ ਦੇ ਲਾ ਲੈਣੇ ਆ, ਪੈਸੇ ਸਾਡੇ ਕੋਲ ਦਵਾਉਣੇ ਆ। ਇਹਨੂੰ ਕਹਿੰਨੀ ਆ ਵੀ ਪੈਸੇ ਉਹਨਾਂ ਚਿਰ ਨਾ ਪੈਲੀ ਦੇ ਫੜਿਓ, ਇਹ ਨਾ ਹੋਵੇ ਵੀ ਅਸੀਂ ਪੈਲੀ ਵੀ ਵੇਚ ਦਈਏ, ਕੁੜੀ ਜਹਾਜ਼ੇ ਚੜ੍ਹ ਕੇ ਤੇ ਗਾਂਹ ਜਾਵੇ ਤੇ ਅਸੀਂ ਵੇਂਹਦੇ ਰਹੀਏ ਕਾਵਾਂ ਵਾਲੇ ਘਰ ਵੀ ਕਦੋਂ ਸਾਡਾ ਮੁੰਡਾ ਜਾਵੇ ਤੇ ਕਦੋਂ ਅਸੀਂ ਵੇਖੀਏ ਵੀ ਮੁੰਡਾ ਸਾਡਾ ਪਹੁੰਚ ਗਿਆ ਵਾ। ਇਹਨਾਂ ਦੇ ਕੰਮ ਮੈਨੂੰ ਨਾ ਚੰਗੇ ਨਹੀਂਗੇ ਲੱਗਦੇ। ਵੇਖਿਆ ਤਿੰਨੇ ਜਾਣੇ ਆਓ ਉੱਥੇ ਜਾ ਕੇ ਤੇ ਕਿੱਦਾਂ ਸਲਾਹਾਂ ਕਰਦੇ ਸੀ ਮੂੰਹ ਜੋੜ ਜੋੜ ਕੇ। ਕਿਤੇ ਆ ਵਹੁਟੀ ਨਹੀਂ ਮਾਣ, ਕਿੱਦਾਂ ਲਾਗੋਂ ਦੀ ਮੂੰਹ ਮਰੋੜ ਕੇ ਲੰਘ ਕੇ ਗਈ ਆ। ਕੋਈ ਗੱਲ ਨਹੀਂ, ਅਜੇ ਮੈਂ ਵੀ ਥੋੜੀ ਜਿਹੀ ਚੁੱਪ ਕੀਤੀ ਆ ਵੀ ਕੁੰਡੀ ਤੁਹਾਡੇ ਹੱਥ 'ਚ ਆ, ਕਿਤੇ ਇਹ ਕੁੰਡੀ ਮੇਰੇ ਹੱਥ 'ਚ ਹੁੰਦੀ ਨਾ ਤੇ ਤੈਨੂੰ ਪਾਰ ਆਏ ਦਿੰਦੀ ਮੈਂ। ਸੰਦੀਪ, ਉਹਨੇ ਤਾਂ ਕੁਝ ਕਰਨਾ ਨਹੀਂਗਾ, ਜਾਂ ਤੂੰ ਜਾ ਕੇ ਰੋਟੀ ਪਾਣੀ ਮੇਰੀ ਧੀ ਕਰ ਲਾ।
ਜਾਨੀ ਮੰਮੀ ਜੀ।
ਕਿਤੇ ਕਾਹ ਮਾਰਿਆ ਵਾ, ਕਾਗਜ਼ ਲਾ ਦੋ, ਕਾਗਜ਼ ਲਾ ਦੋ, ਹੱਦ ਵਾਲੀ ਗੱਲ ਵਾ ਦੁਨੀਆ ਦੀ। ਦੁਨੀਆ ਤੇ ਅੱਜ ਕੱਲ੍ਹ ਨਾ ਇੱਕ ਦੂਜੇ ਨੂੰ ਖਾਣ ਹੀ ਡਈ ਆ ਵੀ ਖਾ ਲਓ ਬਸ ਇਹਨਾਂ ਨੂੰ।